40-50 ਟਰੈਕਟਰ ਹੁੰਦੇ ਆ, ਨਵੇਂ ਤੋਂ ਨਵੇਂ, ਪੁਰਾਣੇ ਤੋਂ ਪੁਰਾਣੇ। ਜਿਹੜੇ ਟਰੈਕਟਰ ਭਾਲੇ ਵੀ ਨਹੀਂ ਥਿਆਉਂਦੇ, ਉਹ ਵੀ ਟਰੈਕਟਰ ਖੜੇ ਨੇ। ਮੈਸੀ ਆ, ਉਹ ਜਮਾ ਨਹੀਂ ਥਿਆਉਂਦਾ। 8 ਮਾਡਲ 60 ਆ ਗਿਆ ਜੀ, ਤੇ ਇਹਦੇ ਟਾਇਰ ਟੂਰ ਪਏ ਆ ਜੀ 90 ਪੈਸੇ ਦੇ ਲਗਭਗ। ADI 855 4 star 10 model. Tractor ਦੀ ਕੰਡੀਸ਼ਨ ਚੈੱਕ ਕਰ ਲਓ। ਬਾਈ 735 ਆ ਗਿਆ ਜੀ, 5 ਮਾਡਲ, 2,25,000 ਡਿਮਾਂਡ ਆ ਟਰੈਕਟਰ ਦੀ। ਤਿਆਰ ਕਰਿਆ ਹੋਇਆ ਟਰੈਕਟਰ ਹੈ, ਕਿੰਨਾ ਸੋਹਣਾ ਲੱਗਦਾ। ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਪਹੁੰਚੇ ਜੀ ਮੋਗੇ ਕਰਨੈਲ ਟਰੈਕਟਰ ਸੇਲ ਪਰਚੇਜ ਵਾਲੇ ਸ਼ੋਰੂਮ ਤੇ। ਤੁਹਾਨੂੰ ਦਿਖਾਉਣੇ ਆ ਘੈਂਟ ਘੈਂਟ ਕੰਡੀਸ਼ਨਾਂ ਦੇ ਟਰੈਕਟਰ। ਇੱਥੇ ਟਰੈਕਟਰਾਂ ਦਾ ਸਟਾਕ ਆ ਨਾ ਜਿਹੜਾ, 40-50 ਟਰੈਕਟਰ ਹੁੰਦੇ ਆ, ਨਵੇਂ ਤੋਂ ਨਵੇਂ, ਪੁਰਾਣੇ ਤੋਂ ਪੁਰਾਣੇ। ਜਿਹੜੇ ਟਰੈਕਟਰ ਭਾਲੇ ਵੀ ਨਹੀਂ ਥਿਆਉਂਦੇ, ਉਹ ਵੀ ਟਰੈਕਟਰ ਖੜੇ ਨੇ। ਉਹ ਸਾਹਮਣੇ ਮੈਸੀ ਆ, ਉਹ ਜਮਾ ਨਹੀਂ ਥਿਆਉਂਦਾ। ਹੁਣ ਆਪਾਂ ਟਰੈਕਟਰਾਂ ਬਾਰੇ ਗੱਲਬਾਤ ਕਰਦੇ ਹਾਂ। ਟਰੈਕਟਰਾਂ ਜਿਹੜਾ ਮੈਸੀ, ਇਹ ਓਰੀਜਨਲ ਹੀ ਹੈ ਜਿੰਨਾ ਵੀ ਹੈਗਾ ਟਰੈਕਟਰ। ਜੇ ਕਿਸੇ ਨੇ ਮੋਡੀਫਿਕੇਸ਼ਨ ਕਰਾਉਣ ਵਾਸਤੇ ਟਰੈਕਟਰ ਲੈਣਾ ਹੋਇਆ ਨਾ, ਇਹ ਮੋਗੇ ਖੜਾ ਹੈ ਜੀ ਕਰਨੈਲ ਟਰੈਕਟਰ ਸ਼ੋਰੂਮ 'ਚ। ਮੋਡੀਫਿਕੇਸ਼ਨ ਕਰਾਉਣ ਵਾਸਤੇ ਜੇ ਤੁਸੀਂ ਟਰੈਕਟਰ ਲੱਭ ਰਹੇ ਹੋ ਮੈਸੀ 1035, ਉਹ ਹੈ ਇਹ। ਸਾਹਮਣੇ ਗੱਲਬਾਤ ਕਰਦੇ ਹਾਂ ਜੀ ਹੁਣ ਆਪਾਂ ਜਿਹੜੇ ਟਰੈਕਟਰ ਚੱਲ ਰਹੇ ਆ ਅੱਜ ਦੇ ਟਾਈਮ 'ਚ। ਮਹਿੰਦਰਾ 555 DI power plus 57 HP। Tyre tour ਦੇਖ ਸਕਦੇ ਹੋ ਟਰੈਕਟਰ ਦੇ, ਵਧੀਆ ਪਿਆ, 60-70 ਪੈਸੇ। ਪਾਵਰ ਸਟੀਅਰਿੰਗ ਹੈ, 15 ਮਾਡਲ, 4,35,000 ਰੁਪਏ ਡਿਮਾਂਡ ਆ। ਸਾਹਮਣੇ ਫਾਰਮ ਟਰੈਕ ਆ, 60 ਆ ਗਿਆ ਜੀ, ਸੁਪਰ ਮੈਕਸ ਵਾਲਾ, 11 ਮਾਡਲ। ਟਾਇਰ ਟੂਰ ਇਹਦੇ ਵੀ ਪਏ ਆ ਜੀ ਬੈਕ ਵਾਲੇ 70-80 ਪੈਸੇ, ਪਾਵਰ ਸਟੀਅਰਿੰਗ ਆ। ਤੇ ਇਹ ਟਰੈਕਟਰ ਹੈਗਾ ਜੀ 11 ਮਾਡਲ, 3,38,000 ਰੁਪਏ ਡਿਮਾਂਡ ਹੈ। ਬਾਕੀ ਅੱਗੇ ਫੇਰ 60 ਆ ਗਿਆ ਜੀ, 8 ਮਾਡਲ, 8 ਮਾਡਲ 60 ਆ ਗਿਆ ਜੀ। ਤੇ ਇਹਦੇ ਟਾਇਰ ਟੂਰ ਪਏ ਆ ਜੀ 90 ਪੈਸੇ ਦੇ ਲਗਭਗ। ADI, 2,85,000 ਰੁਪਇਆ ਡਿਮਾਂਡ ਆ ਟਰੈਕਟਰ ਦੀ, ਮਾਣ ਤਾਣ ਹੋ ਜੂਗਾ। ਸਾਹਮਣੇ ਮੈਸੀ 242 DI ਆ ਗਿਆ ਜੀ, ਮਹਾਸ਼ਕਤੀ, 13 ਮਾਡਲ, 3,80,000 ਡਿਮਾਂਡ ਆ, ਪੰਜਾਬ ਨੰਬਰ ਆ। ਟਾਇਰ ਪਏ ਆ ਜੀ ਬੈਕ ਵਾਲੇ 12 ਦੇ ਟਾਇਰ ਆ, ਟਾਇਰ ਹੈਗੇ 70-80 ਪੈਸੇ। ਅੱਗੇ ਆ ਗਿਆ ਜੀ 855 4 ਸਟਾਰ 10 ਮਾਡਲ। ਟਰੈਕਟਰ ਦੀ ਕੰਡੀਸ਼ਨ ਚੈੱਕ ਕਰ ਲਓ। ਬੈਕ ਵਾਲੇ ਟਾਇਰ ਪਏ 80 ਪੈਸੇ, ਫਰੰਟ ਵਾਲੇ 70। 10 ਮਾਡਲ 370 ਦਾ। ਅੱਗੇ 242 ਆ ਗਿਆ ਜੀ, 9 ਮਾਡਲ, 9 ਮਾਡਲ, 3,10,000 ਡਿਮਾਂਡ, ਪੰਜਾਬ ਨੰਬਰ। ਟਾਇਰ ਟੂਰ ਪਿਆ ਜੀ 70 ਕੁ ਪੈਸੇ ਦੇ ਲਗਭਗ। ਅੱਗੇ ਅਰਜਨ ਆ ਗਿਆ, ਨੂਵੋ ਡੀਲਕਸ ਮਾਡਲ, 605 DI, 19 model, 5,90,000 ਰੁਪਏ ਡਿਮਾਂਡ ਆ ਟਰੈਕਟਰ ਦੀ। ਫਰੰਟ ਵਾਲੇ ਟਾਇਰ ਬਿਲਕੁਲ ਨਵੇਂ ਆ MRF ਦੇ, ਫਾਈਬਰ ਵਾਲੀ ਹੁੱਡ ਹੁੱਡ ਲੱਗੀ ਹੋਈ ਆ ਟਰੈਕਟਰ ਤੇ। ਬੈਕ ਵਾਲੇ ਟਾਇਰ ਪਏ ਜੀ 80 ਕੁ ਪੈਸੇ, ਕੰਡੀਸ਼ਨ ਦਾ ਫੁੱਲ ਚੰਗਾ, 19 ਮਾਡਲ, 590 ਡਿਮਾਂਡ ਆ।
ਅਰਜਨ 605 DI ਕੱਲਾ ਆ ਗਿਆ ਜੀ, ਇਹ DI ਆਈ ਸੀਗਾ। ਇਹ ਆ ਗਿਆ ਜੀ 10 ਮਾਡਲ, 3,85,000 ਡਿਮਾਂਡ ਆ, ਪਾਵਰ ਸਟੀਅਰਿੰਗ ਆ, ਟਾਇਰ ਪਿਆ ਜੀ 80 ਕੁ ਪੈਸੇ ਦੇ ਲਗਭਗ। 735 ਆ ਗਿਆ ਜੀ, 5 ਮਾਡਲ, 2,25,000 ਡਿਮਾਂਡ ਆ ਟਰੈਕਟਰ ਦੀ। ਬੈਕ ਵਾਲੇ ਨਵੇਂ ਟਾਇਰ ਨੇ ਟਰੈਕਟਰ ਦੇ। 5 ਮਾਡਲ, 2,25,000 ਡਿਮਾਂਡ ਆ। ਤੇ ਅੱਗੇ ਆ ਗਿਆ ਜੀ 60 ਫਾਰਮ ਟਰੈਕ। ਇਹ ਆ ਗਿਆ ਜੀ 10 ਮਾਡਲ, 2,85,000 ਡਿਮਾਂਡ ਆ ਟਰੈਕਟਰ ਦੀ, ਪੰਜਾਬ ਦਾ ਨੰਬਰ। ਅਰਜਨ ਆ ਗਿਆ 605 DI, 9 model, 3,30,000 demand ਆ, ਪਾਵਰ ਸਟੀਅਰਿੰਗ ਆ ਟਰੈਕਟਰ, ਫਾਈਬਰ ਵਾਲੀ ਹੁੱਡ ਹੱਡ ਲੱਗੀ ਹੋਈ ਆ ਟਰੈਕਟਰ ਦੇ ਬਈ। ਤੇ ਟਾਇਰ ਪਏ ਆ ਜੀ ਬੈਕ ਵਾਲੇ 16 ਵਾਲੇ ਰੇਡੀਅਲ, ਫਰੰਟ ਵਾਲੇ ਹੈਗੇ ਆ ਜੀ ਗੁਡੀਅਰ ਦੇ। ਟਾਇਰਾਂ ਦੀ ਕੰਡੀਸ਼ਨ ਆ 60-70 ਪੈਸੇ। ਸਾਹਮਣੇ ਅਰਜਨ ਆ ਗਿਆ, ਮਹਿੰਦਰਾ ਨੂਵੋ 655 DI 4x4, ਮੋਗੇ ਦਾ ਹੀ ਨੰਬਰ ਆ, ਵੇਟ ਬੂਟ ਲੱਗਿਆ, ਓਰੀਜਨਲ ਟਰੈਕਟਰ ਆ, MRF ਦਾ ਚੌਕੜਾ ਨਾਲ ਦਾ ਬਈ। 22 ਮਾਡਲ, ਡਿਮਾਂਡ 10.40 ਹੈ ਜੀ। ਅੱਗੇ ਆ ਗਿਆ ਜੀ ਮਹਿੰਦਰਾ ਨੋਵੋ 755, ਚੌਕੜਾ ਨਵਾਂ ਬਈ ਨਾਲ ਦਾ, PB 65 Mohali ਦਾ ਨੰਬਰ ਆ, ਵੇਟ ਬੂਟ ਲੱਗਿਆ ਟਰੈਕਟਰ ਦੇ, ਵਧੀਆ ਕੰਡੀਸ਼ਨ, 22 ਮਾਡਲ ਟਰੈਕਟਰ ਆ, 10,45,000 ਡਿਮਾਂਡ ਆ, ਬਾਕੀ ਮਾਣ ਤਾਣ ਹੋ। ਸਾਹਮਣੇ ਕਰਤਾਰ ਖੜਾ ਜੀ, 4x4, Punjab number, wait boot ਲੱਗਿਆ ਤੇ ਇਹਦੇ ਨਾਲ ਦੇ ਟਾਇਰ ਆ ਬਈ। ਡਿਮਾਂਡ ਹੈਗੀ ਹੈ ਇਹਦੀ 8,90,000, 4x4, 23 model ਆ। ਸਾਹਮਣੇ ਆ ਗਿਆ ਜੀ ਮਹਿੰਦਰਾ ਨੂਵੋ 655 two wheel drive DI, 20 model, 7,65,000 demand ਆ, PB 22 number ਆ, ਵੇਟ ਬੂਟ ਲੱਗਿਆ। ਸਾਹਮਣੇ ਜੌਂਡੀਅਰ 5405, ਪੰਜਾਬ ਨੰਬਰ, 19 ਮਾਡਲ, 7,65,000 ਰੁਪਇਆ ਡਿਮਾਂਡ ਆ, ਫਾਈਬਰ ਵਾਲੀ ਹੁੱਡ ਲੱਗੀ ਆ। ਪ੍ਰੀਤ ਆ ਗਿਆ ਜੀ ਅੱਗੇ, ਪ੍ਰੀਤ 6049, 4 star, side gear, condition check ਕਰ ਲਓ ਟਰੈਕਟਰ ਦੀ। ਤੇ ਇਹ ਟਰੈਕਟਰ ਵਿੱਚ ਵੀ ਕਟਾਏ ਹੋਏ ਆ, ਤੁਸੀਂ ਵਿੱਚ ਵੀ ਕਟਾ ਸਕਦੇ ਹੋ ਟਰੈਕਟਰ, ਜੇ ਕਿਸੇ ਵੀਰ ਭਰਾ ਨੇ ਟਰੈਕਟਰ ਵਿੱਚ ਕਟਾਉਣਾ ਹੋਇਆ। ਤੇ ਪਿੱਛੇ ਵੀ ਟਰੈਕਟਰ ਖੜੇ ਨੇ, ਇੱਕ ਦੋ ਦਿਖਾ ਦਿੰਨੇ ਆ। ਟਰੈਕਟਰ ਪਿੱਛੇ ਖੜਾ ਹੌਲੈਂਡ, ਅਰਜਨ, ਅਰਜਨ ਤਿੰਨ ਚਾਰ, ਜੌਂਡੀਅਰ ਖੜੇ ਆ ਪੰਜ ਛੇ ਟਰੈਕਟਰ। ਸਟਾਕ ਪੂਰਾ ਫੁੱਲ ਆ ਟਰੈਕਟਰਾਂ ਦਾ। 5410 ਵੀ ਖੜਾ। ਜਿਹੜੇ ਟਰੈਕਟਰ ਭਾਲੇ ਨਹੀਂ ਥਿਆਉਂਦੇ, ਉਹ ਮਿਲ ਜਾਣਗੇ ਇੱਥੋਂ। ਆਹ ਤਾਂ ਹੈਗਾ ਬਈ ਬਿਨਾਂ ਤਿਆਰ ਕਰਿਆ ਮੈਸੀ, ਇਹ ਟਰੈਕਟਰ ਬਹੁਤ ਘੱਟ ਮਿਲਦਾ। ਆਹ ਦੇਖੋ, ਤਿਆਰ ਕਰਿਆ ਹੋਇਆ ਟਰੈਕਟਰ ਇਹ ਕਿੰਨਾ ਸੋਹਣਾ ਲੱਗਦਾ। ਤੇ ਬਾਕੀ ਲੋਕੇਸ਼ਨ ਦੱਸ ਦਿੰਨੇ ਆ ਜੀ, ਮੋਗਾ, ਜਿੱਥੇ ਟਰੈਕਟਰਾਂ ਦੀ ਮੰਡੀ ਲੱਗਦੀ ਹੈ, ਕਰਨੈਲ ਟਰੈਕਟਰ ਸ਼ੋਰੂਮ ਆ। ਸਕਰੀਨ ਤੇ ਨੰਬਰ ਚੱਲ ਰਿਹਾ, ਕੋਈ ਵੀ ਟਰੈਕਟਰ ਖਰੀਦਣਾ ਕੰਟੈਕਟ ਕਰ ਲਿਓ। ਵੀਡੀਓ ਨੂੰ ਕਰ ਦਿਓ ਲਾਈਕ, ਕਮੈਂਟ, ਸ਼ੇਅਰ। ਧੰਨਵਾਦ।